ਤੇ ਕਹਿੰਦੇ ਮੇਰੇ ਵੀਰੋ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੌਸਮ ਬੜਾ ਘੈਂਟ ਹੋਇਆ ਹੋਇਆ ਕਹਿੰਦੇ ਮੇਰੇ ਵੀਰੋ। ਇਹਨੂੰ ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਮੌਸਮ ਨੂੰ? ਮੌਸਮ। ਬੰਦੇ ਨਾਲ ਮਿਲੋ ਤੁਸੀਂ, ਨਵੇਂ ਬੰਦੇ ਨਾਲ। ਕਹਿੰਦੇ ਇਹ ਨਵੇਂ ਸ਼ਹਿਰ ਦਾ ਮੋਹ ਹੀ ਇੰਨਾ, ਕਰਿਆ ਕੀ ਜਾਵੇ, ਸਾਰਿਆਂ ਨੂੰ ਖਿੱਚ ਲਿਆਉਂਦਾ ਇਹ, ਹਨਾ? ਬਾਹਲਾ ਮੋਹ ਆ। ਤੇ ਹੁਣ ਆਪਾਂ ਚੱਲ ਰਹੇ ਆ ਕਹਿੰਦੇ ਪੰਚਾਇਤੀ ਨੂੰ। ਉੱਥੇ ਆਪਣਾ ਹਨੇਰੀ ਹਵਾ ਹੁਵਾ ਚੱਲਣ ਕਰਕੇ ਆਪਣਾ ਉਹ ਜਿਹੜਾ ਲੇਜ਼ਰ ਕਰਾ ਦਾ ਉੱਤਰਲਾ ਰੂਟਰ ਜਿਹਾ ਹੁੰਦਾ, ਜਿਹ 'ਚ ਬੱਤੀ ਚੱਲਦੀ ਹੁੰਦੀ, ਉਹ ਖੜ ਗਈ, ਉਹ ਲੋਡ ਕਰਨ ਚੱਲਦੇ ਆ। ਫਿਰ ਤੁਹਾਨੂੰ ਪਤਾ ਬਾਬਿਆਂ ਤੋਂ ਬਿਨਾਂ ਕਿੱਥੇ ਚੱਲਦੀਆਂ ਨੇ ਚੀਜ਼ਾਂ, ਹੁਣ ਬਾਬਿਆਂ ਨੂੰ ਜਾਣਾ ਪਊ, ਫੇਰ ਤੇ ਚੱਲੂਗਾ ਉਹ ਕਿਤੇ। ਚਲੋ ਫਿਰ ਹੁਣ ਚੱਲਦੇ ਆਪਾਂ ਤੇ ਤੁਹਾਨੂੰ ਮਿਲਦੇ ਆ ਅੱਗੇ। ਅੱਗੇ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹੁੰਦੇ ਸਵੇਰੇ, ਅੱਜ ਕਰਦੇ ਆਪਾਂ ਸ਼ਾਮ ਦੇ ਟਾਈਮ। ਤੇ ਅੱਜ ਮੌਸਮ ਬੜਾ ਘੈਂਟ ਸੀ, ਮਖਾਂ ਫਿਰ ਚਿੱਤ ਕਰਿਆ ਵੀ ਆਪਾਂ ਵਲੌਗ ਨਾ ਬਣਾਉਣਾ ਸ਼ੁਰੂ ਕਰ ਦਈਏ। ਫਿਰ ਮੈਂ ਅੱਜ ਚੋਬਰ ਮੰਨਿਆ ਗਿਆ, ਚਲਾ ਤਾਂ ਅੱਜ ਚੋਬਰ ਨੇ। ਆਓ ਜਾਂਦਾ। ਹੋਰ ਤੂੰ ਦੇ ਦੇ ਮਾੜਾ ਜਿਹਾ ਗੇੜੇ। ਨਾ ਤੂੰ ਕੀ ਭਾਲਦਾ ਵਾ ਮਾਮਾ ਅੱਜ? ਵੀਰੋ, ਅੱਜ ਮੁੰਡੇ ਦਾ ਪੈੜਾ ਚੰਗਾ ਮੰਨਿਆ ਗਿਆ ਇਹਦਾ। ਮਾਮੇ, ਆਪਾਂ ਉਧਰ ਨੂੰ ਕਰਕੇ ਲਾ ਟਰੈਕਟਰ। ਹੈਂ? ਉੱਤੇ ਹੀ ਦੱਸ। ਉਹ ਨਹੀਂ, ਉਹ ਨਹੀਂ, ਨਹੀਂ। ਦੇਖੋ ਬਈ, ਕੀ ਇੰਨਾ ਬੁਰਾ ਹਾਲ ਹੋਇਆ ਪਿਆ। ਇਹ ਚੀਜ਼ ਮੈਨੂੰ ਮਾਮੇ ਨੇ ਦੱਸੀ। ਮਾਮਾ, ਕੀ ਚੱਕਰ ਹੁੰਦਾ ਇਹਦਾ? ਉਹ ਮਾਮਾ, ਇਹ ਵੀ ਸਾਲ ਚ ਆਉਂਦੀ ਆ ਕਿ ਵੀ ਇਹ ਕਦੇ ਕਦੇ ਇੱਕ ਵਾਰ ਸਾਲ ਚ ਇੱਕ ਵਾਰੀ ਆਉਂਦੀ ਹੁੰਦੀ ਆ, ਹਨਾ? ਅੱਛਾ। ਇਹ ਕਿਵੇਂ ਵੀ ਇਹ ਹਨੇਰੀ ਚ ਵੀ ਰਾਜਸਥਾਨੀ ਰੇਤਾ ਉੜਦਾ ਹੁੰਦਾ? ਠੀਕ ਆ। ਉਹ ਵੀ ਅੱਜ ਉਹਦੇ ਕੀ ਕਹਿੰਦੇ ਹੁੰਦੇ ਨੇ, ਮੌਸਮ ਵਿਭਾਗ ਨੇ ਦੱਸੇ ਹੋਏ ਸੀ ਨਾ ਆਹ ਦਿਨ ਵੀ ਰਾਜਸਥਾਨੀ ਰੇਤਾ ਉੱਡੂਗਾ ਆਹ ਦਿਨਾਂ ਚ। ਤੇ ਦੇਖੋ ਅੱਜ ਰਾਜਸਥਾਨੀ ਰੇਤਾ ਉੱਡ ਰਿਹਾ, ਪੂਰਾ ਬੁਰਾ ਹਾਲ ਹੋਇਆ ਪਿਆ। ਇਹ ਨਹੀਂ ਚੱਲ ਰਿਹਾ ਯਾਰ, ਉਹ ਦੁਬਾਰੇ ਪਹਿਲਾਂ ਤਾਂ ਘੱਟ ਸੀਗੀ। ਦੇਖੋ ਜਦੋਂ ਬੁੱਲਾ ਜਾਏ ਉੱਥੇ ਕਰੇ ਯਾਰ, ਰੱਖਵੇਂ ਰੇਤਾ ਪਾ ਇੱਕ ਉਹ ਨਹੀਂ ਚੱਲਦਾ ਹੈਗਾ, ਹਵਾ ਨਾਲ ਉੜੀ ਜਾਂਦਾ।
ਪੂਰਾ ਬਾਲੂ ਰੇਤਾ ਯਾਰ। ਇੱਥੋਂ ਯਾਰ ਉਹ ਉੱਥੇ ਤੱਕ ਦਿਖਣੋਂ ਹਟਾ ਦਿੰਦਾ ਗਾ ਇਹ, ਉਹ ਤੱਕ ਬਸ, ਜਦੋਂ ਆਉਂਦੀ ਆ ਬੱਲਾ ਜਿਹਾ ਭਰ ਕੇ। ਹੁਣ ਉਹ ਦੇਖੋ, ਉਹ ਖੁੱਲਾ ਵਗ ਗਿਆ ਸਾਰਾ ਉਧਰ। ਹੁਣ ਇਹ ਕੇਰਾਂ ਦੁਬਾਰੇ ਫੇਰ ਆਊ। ਇਹ ਉਹੀ ਗੱਲ ਹੋ ਗਈ ਬਸ, ਉਹ ਆਓ ਉੱਥੇ ਉੱਥੇ ਤੱਕ ਆਊਗਾ ਸਮਾਨ ਦੇ ਉੱਥੇ ਤੱਕ ਤਾਂ। ਇਹ ਰੇਤਾ ਜਿਹਾ ਚੜਿਆ ਹੋਇਆ ਬਾਲੂ ਰੇਤਾ ਜਿਹਾ। ਆਹ ਆ ਗਈ ਪਿੱਛੋਂ ਫੇਰ ਭਰੀ ਆਉਂਦੀ ਆ, ਦੇਖੋ ਜਾਂਦੇ ਆ ਨਾ ਬੱਲੇ ਬੱਲੇ। ਚੱਲ ਪਈ ਜੀ, ਸ਼ੁਕਰ ਆ। ਮਸਾਂ ਚੱਲੀ ਆ। ਮਸਾਂ ਚੱਲੀ ਆ। ਲੈ ਕੇ ਨਾ ਬਾਬੇ ਦਾ ਨਾਂ ਚੱਲ। ਉਧਰੋਂ ਦੇਖੋ ਕਿਵੇਂ ਚੰਨ ਚੜਿਆ ਪਿਆ ਪੂਰਾ। ਇਧਰੋਂ ਐਂ ਲੱਗਦਾ ਜਿਵੇਂ ਸੂਰਜ ਇੱਧਰ ਹੁੰਦਾ ਨਾ।
ਹੁਣ ਉੱਠੇ ਆ।
ਓਏ ਓਏ, ਸੁਣਾ ਦੇ ਗੱਲਾਂ।
ਹਾਂ ਹਾਂ।
ਆ ਦੇਖ ਲੈ ਇੱਧਰ।
ਆਹ ਦੇਖ ਲੋ, ਲੈ ਆਹ ਦੇਖ ਲੋ।
ਸੁਣਾ ਦੇ ਹੁਣ ਦਾਰੂ ਗੱਲਾਂ ਨੂੰ, ਘਿਓ ਮੱਲਾਂ ਨੂੰ, ਸੁਣਾ ਦੇ।
ਹਾਂ।
ਸੁਣਾ ਦੇ।
ਬਰਫ਼ ਦੱਸ ਦੇ ਕਿੰਨੀ ਪੈਂਦੀ ਆ ਇੱਥੇ।
ਬਰਫ
ਸਨੋ ਵਾਲੀ ਪੈਂਦੀ ਆ।
ਭਾਵੇਂ ਨਾ ਲੋਕ
ਆਇਨੂੰ ਗਲ ਦੇ
ਆਈ ਆ।
ਉਹ ਕਰ ਨੇ।
ਓਏ
ਖੜ ਜਾ, ਕੰਨ 'ਚ ਡੱਕਾ ਪਾ ਲਈਏ।
ਖਾਲੀ ਕਰਕੇ ਮੰਜੀ ਦੇ ਥੱਲੇ ਰੋੜ ਦਿੰਦੇ ਨੇ।
ਡੱਕਾ।
ਆ ਦੇਖ ਇੱਧਰ, ਕਹਿੰਦਾ ਗੱਲ ਹੀ ਕਰਕੇ ਮੰਜੀ ਦੇ ਥੱਲੇ।
ਗਲਾਸੀ ਖੜ ਕੇ ਬੁਰਰਾ ਵਾਲੇ ਨੇ।
ਵਿੱਚ ਦਾ ਵੀ ਮੋਟਰ ਤੇ
ਉਹ ਤੂੰ ਤਾਂ ਸੁਣਾ ਦੇ ਬਰਫ ਵਾਲੀ।
ਬਰਫ ਇੰਨੀ ਪੈਂਦੀ ਆ, ਪੁੱਛ ਨਾ, ਭੈਣ ਦੀ ਲੰਨ ਦੇ ਕੀ ਬੋਲ ਗਈ।
ਕਰਕੇ ਮੱਛਰਦਾਨੀ ਤੋਂ ਕਈਆਂ ਨਾਲ ਲਾਈ ਮੈਂ।
ਹੈ ਓਏ, ਐ ਜੋ ਬਣਾ, ਉਹ ਗੱਲ ਸਹੀ ਆ ਨਾ ਓਏ। ਇਹਨਾਂ ਨੂੰ ਤਾਂ ਪਾਣੀ ਨਾਲ ਹੀ ਵੜਿਆ ਲੈਂਦਾ ਹਨਾ। ਬਾਹਲਾ ਹਰਾਮੀ ਬੰਦਾ ਏ।
ਇਹ ਵਰਗਾ ਸਾਰੇ ਪਿੰਡ ਚ ਪੰਜਾਬ ਦੇ
ਗੱਲ ਪੱਕੀ ਆ ਨਾ।
MLA ਹੈ।
ਬਾਹਲਾ ਕੁੱਤਾ ਬੰਦਾ ਏ।
ਆ ਪਾਣੀ ਉਹ ਪੀ ਜਾਂਦਾ, ਪੈਗ ਲਾ ਲਾ ਤੂੰ।
ਪਾਣੀ।
ਮੋਦੀ ਦੇ ਨੇੜੇ ਆ।
ਆ ਦੇਖੀ ਓਏ, ਓਏ ਦੇਖੀ ਦੇਖੀ ਪਵਣੇ।
ਐ ਨਾ ਤੇਰਾ ਮਾਮਾ ਨਾ ਗਾਲਾਂ ਕੱਢੇ। ਚੱਲ ਕੋਈ ਨਾ, ਉਹਨੂੰ ਲਵਾ ਦਾਂਗੇ ਪੂਰਾ।
ਕਿਹੜੀ ਗੱਲ ਤੋਂ?
ਗੁੱਸਾ ਨਾ ਕਰੂਗਾ।
ਉਹਦੀ ਗੱਲ ਠੰਡਾ ਲਿਆਂਦਾ ਵਾ। ਲਿਮਕਾ ਪੀਂਦਾ ਕੋ ਕਿਹੜਾ?
ਹੈਂ? ਕੋ
ਬੀਅਰ ਚ ਕਿਹੜੀ ਪਾਉਂਦਾ? 200 ਵਾਲੀ ਕਿ 150 ਵਾਲੀ ਵਿੱਚ?
ਪਤਾ ਨਹੀਂ ਕਿਹੜੀ ਪਾਉਂਦਾ। ਮੈਂ ਨਾ ਬੋਲਾ ਰੂਟਾਵੀਟਰ ਦੀ ਲੈਫਟ ਚੱਕੀ ਫਿਰਦਾ ਤਾਂ।
ਉਹਦੇ ਮਗਰ ਜਾਵਾਂ ਬੈਟਰੀ ਲੈ ਕੇ, ਪਿੱਛੇ ਦਾ ਝਾਕ ਲਾ।
ਓਏ ਉਹ ਲਿਆ ਕੇ ਰੱਖੋ ਤੁਸੀਂ, ਉਹ ਝਮਕੇ ਜੇ ਮਾਰਨ ਵਾਲੀ।
ਮੈਨੂੰ ਕਹਿੰਦਾ ਜਵਾਕਾਂ ਇਹਨੂੰ ਕਿਹਾ ਸੀ ਵੀ ਸੰਗਲ ਕੱਸ ਕੇ ਇਹਨੇ।
ਆ ਕੀ ਲਈ ਫਿਰਦਾ, ਖਾ ਲਓ।
ਝਮਕੇ ਜੇ ਮਾਰਨ ਵਾਲੀ ਕੱਟਦੀ ਸੀ ਨਾ।
ਇਹੀ ਚੱਲਦੀ ਆ ਤਾਂ ਹੁਣ ਤੁਸੀਂ ਵਿਆਹ ਨਿੱਕੀ ਕਰੀਏ।
ਹਾਏ ਛੋਲੇ, ਛਬੀਲ ਵਾਲੇ ਛੋਲੇ ਹੁਣ ਵੀ ਚੱਕੀ ਫਿਰਦੇ ਨੇ।
ਸਾਲੇ ਸਬੀਲ ਵਾਲੇ ਲਈ ਫਿਰਦੇ।
ਉਹ ਮੈਂ ਵੀ ਕਹਿਣਾ ਸਾਲਾ ਛੋਲੇ ਜਿਹੇ ਲੱਗਦੇ ਕਿੱਥੋਂ ਲਈ ਫਿਰਦਾ।
ਸਵੀਲ ਵਾਲੇ ਛੋਲੇ ਚੱਕੀ ਫਿਰਦਾ ਹੁਣ ਵੀ,
ਸਾਂਭੀ ਫਿਰਦਾ ਓਏ।
ਹੋਰ
ਭਾਵੇਂ ਨਾ ਆਥਣ ਦਾ ਕੰਮ ਲੈ ਲਿਆ ਹੈ।
ਜੇਬ 'ਚ ਬਾਈ ਬੈਠਾ ਹੂੰ।
ਹਾਂ ਓਏ ਦੁਪਹਿਰ ਦੀ ਸੋਚੀ ਫਿਰਦਾ ਹੈ।
ਅਸੀਂ ਤਾਂ ਉਹ ਬੰਦੇ ਆ, ਮਿਲ ਗਈ ਤਾਂ ਮਾਰੀ ਨਹੀਂ ਪੱਕੇ ਬ੍ਰਹਮਚਾਰੀ।
ਉਹੀ ਤਾਂ ਗੱਲ ਆ, ਉਹਦਾ ਮਿਲ
ਮਿਲ ਗਈ ਤਾਂ ਮਾਰੀ
ਉਹ ਵੀ ਸੁਣਦੀਆਂ ਨੇ,
ਗਿਆ ਤਾਂ ਮਾਰੀ ਤੇ ਬਾਲ ਬ੍ਰਹਮਚਾਰੀ ਹੈ।
ਨਹੀਂ ਬਾਲ ਬ੍ਰਹਮਚਾਰੀ।
ਮੈਂ ਬੁਲਾਏ ਲੱਗਦੀ ਆ ਸ਼ਾਮ ਨੂੰ।
ਕੰਮ ਆ ਗਿਆ ਹੁਣ 20 ਰੁਪਏ ਬਚ ਗਏ, ਹੋਰ ਕੀ
ਆਦਾ ਦੁਪਹਿਰ ਦੀ ਜੇਬ ਚ ਫੜੀ ਫਿਰਦਾ।
ਆਹੋ ਓਏ ਆਪਦਾ ਕੋਟਾ ਪੂਰਾ ਕਰੀ ਬੈਠਾ।
ਚਾਹੀਦਾ।
ਉਹਦਾ 20 ਵੱਜ ਗਏ, ਕੱਲ ਨੂੰ ਪਊ ਆਊਗਾ।
ਜਦੋਂ ਉਹ ਨਹੀਂ, ਜਦੋਂ ਕਹੀ ਚੱਲਦੀ ਆ ਹਨਾ ਬਬਣਾ ਏ, ਜਦੋਂ ਕਹੀ ਚੱਲਦੀ ਆ ਕਿ ਮਾੜਾ ਜ਼ੋਰ ਲਾ ਦੋ, ਉਹਦੀ ਛੋਲੇ ਅੰਦਰ ਜਾਂਦੇ ਨੇ ਥੋੜੇ
ਹੋਰ
ਹਾਂ
ਜਿਹੇ ਹਨਾ।
ਮਗਰ ਦੀ ਉਹਦੀ ਨਿਕਲ ਜਾਂਦੇ ਆ।
ਕਹਿੰਦਾ ਕੱਲ ਨੂੰ ਪਊ ਆਊ।
ਐ ਨਾ ਪਿਛਲੇ ਪਸੀਨੇ ਵਾਲਾ ਡ੍ਰੌਪ ਸਾਈਨ ਹੈਗੇ ਹੁੰਦੇ ਮਗਰ ਜੋ ਕਹੀ ਚੱਲਦੀ ਆ। ਐਂ ਡਰ ਉੱਥੇ ਰੁਮਾਲ ਵੀ ਨਹੀਂ ਫੇਰ ਸਕਦਾ।
ਉਹ ਲੈ ਜਾ ਕਰ ਬਲੋਰ ਜਿਹਾ ਹਵਾ ਮਾਰਨ ਵਾਲਾ।
ਉਹਨੂੰ ਪਾਈ ਲਾਟ ਨੂੰ ਲਾ ਲਓ ਫੋਨ।
ਇਹ ਜੀ
ਓਏ ਹਰਮਨ, ਆਪਣੇ ਪਾਈ ਲਾਟ ਨੂੰ ਲਾ ਲਓ।
ਹਾਂ
ਪਾਇਲਟ।
ਪਹਿਲਾਂ ਖਾਈਆਂ 10 12।
ਓਏ ਇੰਨੀ ਗੱਲ ਆ ਬਾਈ, ਆ ਅੰਕਲ ਜਮੀ ਨਹੀਂ ਬੋਲਦਾ ਹੁੰਦਾ, ਸ਼ਾਮ ਨੂੰ ਖਾਨੀ ਕੀ ਹੋ ਜਾਂਦਾ ਇਹਨੂੰ,
ਸ਼ਾਮ ਦਾ
ਸ਼ਾਮ ਨੂੰ ਪਈ ਆ ਅੰਦਰ।
ਗੱਲ ਥੱਲੇ ਨਹੀਂ ਡਿੱਗਣ ਦਿੰਦੇ।
ਉਹ ਸ਼ਾਮ ਨੂੰ ਡੋਜ਼ ਪੈ ਜਾਂਦੀ ਆ।
ਬਾਈ ਮੇਰੀ ਗੱਲ ਸੁਣ ਲਾ, 5 ਵਜੇ ਲੱਗ ਜਾਂਦਾ ਕੀਟਾਣੂ ਕਹਿਣ ਜਿੰਦਾਬਾਦ ਜਿੰਦਾਬਾਦ। ਹੋ ਜਦੋਂ ਭਾਵੇਂ ਮੁੱਦੇ ਪਏ ਜਦੋਂ ਕਹਿਣਾ ਮੁਰਦਾਬਾਦ ਮੁਰਦਾਬਾਦ, ਜਦੋਂ ਜਮਾ ਟੇਢੇ ਹੋ ਜਦੋਂ ਕਹਿਣਾ ਅਮਰ ਰਹੇ ਰੀਠਾ ਅਮਰ।
ਰੀਠੋ
ਸਹੀ ਗੱਲ ਆ।
ਕਿਉਂ ਵੀ ਸੁਣਦੇ ਨੇ?
ਆਪਾਂ ਇਹਨਾਂ ਕਿੰਗ ਕੋਬਰਾ ਛੇੜ ਲਿਆ। ਐ ਓਏ ਕਿੰਗ ਕੋਬਰਾ।
ਹਰਮਨ ਤੈਨੂੰ ਇੱਕ ਗੱਲ ਪੁੱਛਦਾ ਮੈਂ, ਰੇਲ ਦੇ ਮੂਹਰੇ ਤੂੰ ਨਾ ਬੋਲੀ ਓਏ, ਟਰੱਕ ਦੇ ਵਿਚਾਲੇ ਕਾਰ ਦੇ ਪਿੱਛੇ ਕੀ ਚੀਜ਼ ਆ ਭੈਣ?
ਹਾਂ
ਨਹੀਂ ਆਉਂਦੀ। ਰੇਲ ਦੇ ਮੂਹਰੇ ਟਰੱਕ ਦੇ ਵਿਚਾਲੇ ਕਾਰ ਦੇ ਪਿੱਛੇ ਕੀ ਆ ਭੈਣ?
ਰੇ
ਕੋਈ ਸਮਝ ਨਹੀਂ ਆਉਂਦੀ ਸਾਲੇ ਮੇਰੇ ਦੀ।
ਆ ਵੀ ਜਿਹੜੀ
ਮੈਨੂੰ ਤਾਂ ਪਤਾ,
ਨਾ ਨਾ ਰੇਲ ਦੇ ਮੁਰੇ, ਟਰੱਕ ਦੇ ਪਿੱਛੇ, ਟਰੱਕ ਦੇ ਵਿਚਾਲੇ ਤੇ ਕਾਰ ਦੇ ਪਿੱਛੇ।
ਟਰੱਕ ਦੇ ਵਿਚਾਲੇ ਕਾਰ ਦੇ ਪਿੱਛੇ।
ਕਾਰ ਦੇ ਵਿੱਚ
ਬਰਨਾਲੇ 'ਚ ਹੈਗਾ, ਲੁਧਿਆਣੇ 'ਚ ਹੈ ਨਹੀਂ, ਪਟਿਆਲੇ 'ਚ ਹੈਗਾ, ਪਟਿਆਲੇ 'ਚ ਹੈ ਨਹੀਂ, ਸੰਗਰੂਰ 'ਚ ਹੈਗਾ,
ਆ ਕੀ ਕਰ ਗਿਆ?
ਗਾਜਰ 'ਚ ਹੈਗਾ, ਮੂਲੀ 'ਚ ਹੈ ਨਹੀਂ। ਦੱਸ
ਮੈਂ ਸਮਝ ਗਿਆ, ਬਸ ਨਾ ਕਹਿਣ ਜੋਗ ਚੀਜ਼ ਆ, ਮੈਂ ਤਾਂ ਸਮਝ ਗਿਆ।
ਦੱਸ ਦੱਸ ਦੇ,
ਪੈਗ ਪੈਗ ਲੰਘਾ ਲੈਂਦੇ ਪਹਿਲਾਂ
ਨਹੀਂ
ਪੈਗਲ ਪਾ ਦੇਣਗੇ, ਦੱਸ ਦੇ।
ਗਰਮ ਹੋ
ਨਾ, ਮੈਂ ਨਹੀਂ, ਮੈਂ ਪੈਗ ਵੀ ਨਹੀਂ ਲਾਉਣਾ।
ਹੱਥ ਛੋਲੇ ਖਾ।
ਇਹ ਨਹੀਂ ਖਾਂਦੇ ਫਾਸ ਜਾਣਗੇ ਜਾ
ਉਹ ਦਿਮਾਗ ਤੇਜ਼ ਵਾਲੀ ਆ, ਫੜਾ ਇਹਨੂੰ।
ਆ ਦੁੱਧੀ ਅੰਦਰ 10 10 8 ਰਹਿ ਗਏ ਮੇਰੇ, ਮੈਂ ਛੋਲੇ ਕਿੱਥੋਂ ਖਾ ਲੈਣਾ?
ਹੈ
ਉਹੀ ਤਾਂ ਗੱਲ ਆ।
ਨਾ
ਇਹਦਾ ਕਹਿੰਦੇ ਸੋਲੇ ਵਾਲਾ।
ਤੇਰੇ ਤਾਂ ਪੂਰੇ ਤੂੰ ਖਾ ਲਾ। ਮੈਂ ਤਾਂ ਪੂਰੇ ਆ ਫਿਰ।
ਇਹ ਤਾਂ ਹੋ ਗਏ ਪੂਰੇ।
ਫਿਰਦੇ ਆ ਹੋਰ
ਤੇ ਚਲੋ ਫਿਰ ਹੁਣ ਤੁਹਾਨੂੰ ਮਿਲਾਂਗੇ ਆਪਾਂ ਸਵੇਰੇ।
ਹੈਂ
ਹੁਣ ਆਪਾਂ
ਨਾ ਨਾ ਸਵੇਰੇ ਕਿੱਥੇ ਲਾ
ਨਾ ਸਵੇਰੇ ਸੂਰੇ ਨਹੀਂ, ਸਵੇਰੇ ਤਾਂ
ਆਪ ਇੰਜੋਏ ਕਰ ਲਈਏ ਮਾੜਾ,
ਅੱਜ ਤਾਂ ਨਾ ਨਾ ਅੱਜ ਤਾਂ ਹੁਣੀ ਮਿਲਣਾ ਬਾਈ।
ਅਸੀਂ ਮਰੇ ਵੇ ਹੁੰਦੇ ਆ।
ਹੁਣ ਆਪਾਂ ਆਪ ਇੰਜੋਏ ਕਰ ਲਈਏ।
3 ਵਜੇ ਤੋਂ ਬਾਅਦ ਸਟਾਰਟ ਹੁੰਦੇ ਆ ਜੀ।
ਨਾ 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 ਅੱਜ ਤਾਂ ਹੁਣੀ ਮਿਲਣਾ।
ਕਿਵੇਂ?
ਪਹਿਲਾਂ ਸਵਾਲ ਦਾ ਜਵਾਬ ਦੇ, 3 ਵਜੇ ਤੋਂ ਬਾਅਦ ਸਟਾਰਟ ਹੁੰਦੇ ਆ ਜੀ।
ਮੈਂ ਨਹੀਂ ਦੇ ਸਕਦਾ ਸਵਾਲ ਦਾ ਜਵਾਬ ਬਾਈ, ਨਾ ਮੈਂ ਨਹੀਂ ਦੇ ਸਕਦਾ।
ਹੈਂ ਕਿੰਨੀਆਂ ਪੜ੍ਹਿਆ ਮੈਂ ਤੂੰ? ਕਿੰਨੀਆਂ ਪੜ੍ਹਿਆ ਮੈਂ?
ਮੈਂ
ਨਾ ਨਾ ਇੱਕ ਮਿੰਟ ਖੜ ਜਾ।
ਖੜ ਜਾ ਖੜ,
ਪੜ੍ਹਿਆ ਨਹੀਂ ਬਾਈ,
100 ਚ 100 ਚ 100 ਚ ਜ਼ੀਰੋਆਂ ਕਿੰਨੀਆਂ ਹੁੰਦੀਆਂ?
ਮੈਂ ਤਾਂ ਪੜ੍ਹਿਆ ਹੀ ਨਹੀਂ ਬਾਈ,
100 ਚ 11 ਇੱਕ ਇਹ
ਤੂੰ ਪੜ੍ਹ, ਤੇਰੀ ਡਿਗਰੀ ਕਿਹੜੀ ਕਰੀ ਵੀ ਆ?
ਮੇਰੀ ਕਰੀ ਨਹੀਂ, ਕੋਈ ਡਿਗਰੀ ਨਹੀਂ ਕਰੀ।
ਉਹਨੂੰ ਕੱਦੂ ਛੱਟਿਆ ਫਿਰ।
ਬਸ ਠੀਕ ਆ।
ਇੱਦਾਂ ਹੀ ਕਰਾ ਜਾ ਰਿਹਾ।
ਬਸ।
ਪਰਬਲ ਕਿਹੜੀ ਕਰੀ ਵੀ ਸੀ?
ਹੈ?
ਪਰਬਲ ਦੀ ਕਿਹੜੀ ਕਰੀ ਸੀ?
ਅਲਾ ਵਿੱਚ ਕਲਬ ਹੋ।
ਨਾ ਨਾ, ਮਰਬਲ ਮਰਬਲ ਕਿਹੜੀ ਕਹਿੰਦਾ ਸੀ ਇਹ?
ਜੰਗਲ ਦਾ ਫੁੱਲ ਵਾ।
ਉਹ ਦੱਸਦਾ ਸੀ ਮੈਨੂੰ ਕਿਹੜੀ ਕਹਿੰਦਾ ਸੀ ਉਹ ਯਾਰ ਨਾ।
ਉਹ ਲੱਚ ਪੋ।
ਇੱਧਰ ਕੱਦੂ ਕਰਕੇ ਵਿਹਲੇ ਹੋ ਕੇ ਆਪਾਂ ਘਰ ਨੂੰ ਚੱਲੇ। ਇੱਕ ਟਰੈਕਟਰ ਹੋ ਜਾਂਦਾ ਸਾਹਮਣੇ ਤੇ ਆਪਾਂ ਵੀ ਜਾਂਦੇ ਆ।
ਆਪ ਤੋਂ ਕੇ ਲਿਆ ਉਹ
ਤੇ ਸਵੇਰੇ ਸਵੇਰੇ ਮੌਸਮ ਠੰਡਾ ਹੈ, ਮੌਸਮ ਔਸਮ ਹੋਇਆ ਪਿਆ ਪੂਰਾ, ਸਿਰਾ ਨਜ਼ਾਰੇ ਬੰਨੇ ਪਏ ਨੇ।
ਹੁੰਦੇ ਅੱਗੇ। ਰਾਤ ਆਇਆ, ਜਮਾ ਨਹੀਂ ਉੱਠਿਆ।
ਤੇ ਜਿਹੜੀ ਤੁਹਾਨੂੰ ਰਾਤ ਵੀਡੀਓ ਦਿਖਾਈ ਸੀਗੀ, ਉਹ ਵੀਡੀਓ ਦੇ ਸਿਆਪੇ ਪੈ ਰਹੇ ਨੇ ਹੁਣ।
ਬਾਹਰ ਸਾਰੀ ਮੈਂ ਕਿਹਾ ਦਾਰੂ ਫਲਾਨੀ ਫਲਾਨੀ ਦਾਰੂ। ਉਹ ਭੈਣਾ ਕੂਸੇ ਘੱਟੇ ਪਰ ਮਸਾਂ ਨਿਬੜਿਆ, ਅੱਜ ਫੇਰ ਕੀ ਫੇਰ ਡੱਬਾ ਲਿਆ ਕੇ ਉਹ ਤਾਂ ਉਹੀ ਸਿਆਪਾ ਰਹਿਣਾ ਉਹ ਤਾਂ ਮੇਰੇ ਸਾਲੇ ਦਾ।
ਤੇ ਮੌਸਮ ਔਸਮ।
ਯਾਰ ਬੋਤਲ ਦਾ ਕੀ ਮਤਲਬ, ਦੂਜੇ ਬੰਦੇ ਨੀ ਜਿਹੜੇ ਨਾਲ ਤੁਰੇ ਫਿਰਦੇ ਆ, ਉਹਦਾ ਜ਼ਿਆਦਾ ਜ਼ੋਰ ਲੱਗਿਆ ਜਾਂਦਾ।
ਯਾਰ ਬੋਤਲ ਦੀ ਲੋੜ ਨਹੀਂ।
ਚਲੋ ਫਿਰ ਹੁਣ ਆਪਾਂ ਵੱਟਾਂ ਵੁੱਟਾਂ ਪੋਚ ਲਈ। ਆਹ ਵੱਟ ਵੀ ਪੋਚਤੀ, ਉਹ ਵੱਟ ਵੀ ਪੋਚਤੀ ਜਮਾਂ, ਆਹ ਵਾਲੀ ਵੀ ਪੋਚੀ ਵੀ ਆ, ਆਹ ਕੱਲੀ ਰਹਿ ਗਈ, ਆਪਾਂ ਇਹ ਵੀ ਨਿਬੇੜ ਦਈਏ।
ਇਹ ਸਾਡੇ ਪੈਸੇ ਕੱਟ ਲੈਂਦਾ ਭੈਣ।
ਸ਼ਿਕਾਰੀ ਦੇਖ ਲਓ, ਸ਼ਿਕਾਰ ਕਰੀ ਬੈਠਾ ਉਧਰ, ਤੜਕੇ ਹੀ ਚੱਕਦਾ ਚੂਹਾ ਮੇਰੇ। ਆਇਆ ਡੱਬੂ, ਇਹ ਨਾਲ ਰਹਿੰਦਾ ਆਪਣੇ ਪੱਕਾ, ਜਦੋਂ ਰਾਤ ਨੂੰ ਵੱਟ ਵੁੱਟ ਪੋਚਣ ਆਉਂਦਾ ਬੰਦਾ ਜਾਂ ਨੱਕੇ ਨੁੱਕੇ ਛੱਡਣ ਆਉਂਦਾ ਹੁੰਦੇ ਸੀ ਕਈ ਵਾਰ। ਓਏ ਸ਼ਿਕਾਰ ਸ਼ਿਕਾਰ ਕਰ ਤਾਂ ਲਿਆ, ਖਾਦਾ ਹੈ ਨਹੀਂ ਹੈ ਓਏ।
ਕਾਵਾਂ ਨੂੰ ਕਰਕੇ।
ਕਾਂ ਨਾਲ ਆੜੀ ਸੀ, ਉਹ ਦੇ ਕਾਂ ਚੱਕਤਾ ਕੰਮ ਕਾਂ ਨੇ। ਉਹ ਡੱਕਰ ਤੇ ਓਏ, ਉਹ ਦੇ ਲੈ ਲੈ ਆ ਭਜਾ ਤੇ ਓਏ, ਚੱਲ ਚੱਲ ਭਜਾ ਤੇ ਪੂਰੀ
ਰਾਤ ਨੂੰ ਕਹਿੰਦਾ ਦਾਰੂ ਚੱਕ ਲਈ ਫਲਾਣੇ ਚੱਕ, ਤੁਸੀਂ ਕਹਿੰਦੇ ਪੀਤੀ ਨਹੀਂ।
ਪੂਰੀ। ਤੇ ਗਾਇਸ ਕੰਮ ਸਾਹੋ ਸਾਹੀ ਹੋਇਆ ਪਿਆ, ਵੱਟਾਂ ਪੋਚੀਆਂ ਜਾ ਰਹੀਆਂ ਨੇ। ਇਧਰ ਟਰੈਕਟਰ ਤੇ ਚੱਲ ਰਹੇ ਨੇ ਨਾਲ ਨਾਲ ਗਾਣੇ, ਕਹਿੰਦੇ ਆਨੰਦ ਵੱਜਿਆ ਪਿਆ। ਪਿਛਲੇ ਸਾਲ ਵਾਲਾ ਕੰਮ ਆ ਵੀ ਟਰੈਕਟਰ ਨਾਲ ਵੱਟਾਂ ਇਦਾਂ ਪੈਂਦੀਆਂ ਹੁੰਦੀਆਂ ਨੇਗੀਆਂ। ਇਹ ਨਜ਼ਾਰਾ ਆ ਜਾਂਦਾ ਜਦੋਂ ਟਰੈਕਟਰ ਚੱਲਦਾ ਹੋਵੇ ਤੇ ਗਾਣੇ ਲੱਗੇ ਹੋਣ, ਪੂਰਾ ਆਨੰਦ ਵੱਜ ਜਾਂਦਾ ਗਾ, ਵੱਟਾਂ ਪੋਚਣ ਦਾ ਸਵਾਦ ਦੁੱਗਣਾ ਵੱਧ ਜਾਂਦਾ ਗਾ। ਤੇ ਆਹ ਆਪਣਾ ਬੰਦਾ ਟਰੈਕਟਰ ਤੇ ਹੀ ਬੈੱਡ ਬਣਾਈ ਬੈਠਾ ਗਾ ਇੱਕ ਪਿਆ ਵਾ। ਇਹ ਹੁਣ ਤੁਹਾਨੂੰ ਦੱਸਦੇ ਆ, ਉਹ ਸਾਹਮਣੇ ਸੀਪਾ ਲੱਗਿਆ ਹੋਇਆ ਕਰਨ। ਇਧਰ ਆਪਾਂ ਕੋਚ ਸਾਹਿਬ ਆਪ ਹੋਏ ਵੇ ਨੇ ਅੱਗੇ, ਹੁਣ ਕੋਚ ਸਾਹਿਬ ਹੁਣੀ ਵੱਟਾਂ ਪੋਚ ਰਹੇ ਨੇਗੇ। ਪੰਚਾਇਤੀ 'ਚ ਕੰਪਿਊਟਰ ਕਰਾ ਲਾਉਣ ਤੋਂ ਬਾਅਦੋਂ ਆਪਣਾ ਉਹ ਗਾਹਾਂ ਜਾ ਕੇ ਕੰਪਿਊਟਰ ਖੜਾ ਖੜ ਗਿਆ ਜਮਾ ਐਂਡ ਜੇ ਤੇ ਜਾ ਕੇ, ਉਹਦੀ ਰੀੜ ਜਿਹੀ ਹੁੰਦੀ ਜਿਹੜੀ ਉਹ ਸਹੀ ਨਹੀਂ ਸੀਗੀ, ਉਹ ਫਿਰ ਨਵੀਂ ਮੰਗਵਾਉਣੀ ਆ ਹੁਣ ਤੇ ਜਾਂ ਉਹਨੂੰ ਕੱਲ੍ਹ ਨੂੰ ਸੈੱਟ ਕਰਕੇ ਲਾਵਾਂਗੇ। ਤੇ ਤਾਂ ਕਰਕੇ ਆਪਾਂ ਉਹ ਛੱਡਤਾ ਉੱਥੇ ਤੇ ਇਹਦੇ ਮਗਰ ਪਾ ਲਿਆਂਦੇ ਸੀ ਆਪਾਂ 17 ਹਲ। ਹੁਣ ਵੜਦਾ ਇਹ ਹਲਾਂ ਨੂੰ ਬੁਰਕੀਆਂ, ਫਿਰਦਾ ਰਾਟ ਪਾਉਂਦਾ ਹਲਾਂ ਤੇ।
ਉਹ ਵਾਹੁਣ ਲੱਗ ਗਿਆ ਸੀ ਜੋਬਨ, ਤੇ ਪਹਿਲਾਂ ਉਹਨੇ ਹਲ ਖੋਲ੍ਹੇ ਨਹੀਂ ਸੀ, ਹੁਣ ਹਲ ਖੁਲ੍ਹਾਏ ਨੇ ਉਹਦੇ 17। ਪਿੰਨਾਂ ਨਹੀਂ ਚੱਕ ਕੇ ਲਿਆਏ ਘਰੋਂ, ਹਲ ਲੈ ਆਏ ਪਾ ਕੇ ਵੱਡੇ। ਲੱਗ ਗਏ ਹੁਣ ਵਾਹੁਣ, ਕੰਪਿਊਟਰ ਕਰਾਹ ਲਾ ਕੇ ਵਾਹ ਤਾ, ਤਾਂ ਫਿਰ ਆਏਂ ਕੱਦੂ ਵਧੀਆ ਹੋ ਜਾਂਦਾ ਜੀ ਹਲਾਂ ਨਾਲ ਵਾਹ ਦੇਵੇ ਕੰਪਿਊਟਰ ਕਰਾਹ ਲਾ ਕੇ। ਜੇ ਨਾ ਵਾਹ ਫਿਰ ਕੱਦੂ ਨਹੀਂ ਵਧੀਆ ਹੁੰਦਾ ਇੰਨਾ। ਤੇ ਤਾਂ ਕਰਕੇ ਵੀ ਰੂਟਾਵੇਟਰ ਥੱਲੇ ਜੇ ਨਹੀਂ ਬਹਿੰਦਾ ਜੇ ਨਾ ਮਾਰ ਆਪਾਂ ਹਲ। ਹਲ ਮਾਰਨ ਕਰਕੇ ਰੂਟਾਵੇਟਰ ਵਧੀਆ ਥੱਲੇ ਬਹਿ ਜੂਗਾ। ਤੇ ਚਲੋ ਫਿਰ ਆਪਾਂ ਹੁਣ ਲੱਗਦਾ ਉਧਰ ਸਾਫ਼ ਸਫਾਈ ਕਰਨ ਲੱਗੇ ਪਏ ਨੇ। ਉਹ ਦੇਖੋ ਉਧਰ ਝਿੜੀ ਜਿਹੀ ਦੀ ਜਿਹਦੇ 'ਚ ਸੱਪ ਸੁੱਪ ਜੇ ਬਾਹਲੇ ਹੁੰਦੇ ਸੀ, ਉਧਰ ਸਾਫ਼ ਸਫਾਈ ਚੱਲਦੀ ਆ। ਇਹ ਵਾਹ ਦਿੰਦਾ। ਬੰਦੇ ਬਹੁਤ ਹੋ ਗਏ ਹੁਣ ਤਾਂ, ਦੋ ਬੰਦੇ ਅੱਜ ਭੇਜ ਤੇ, ਉਹ ਵਾਗੇ ਨਕੋਦਰ, ਤਲਵਣ, ਤਲਵਣ, ਤਲਵਣ ਵਾਗੇ ਉਹ। ਅੱਜ ਬਾਈ ਨੂੰ ਮਾੜਾ ਜਿਹਾ ਆਪਾਂ ਸਾਹ ਦਵਾਤਾ ਡਰਾਈਵਰ ਨੂੰ। ਡਰਾਈਵਰ ਹੁਣ ਫਿਰਦਾ ਵਾ ਵਿਹਲਾ, ਤੇ ਇਹ ਲੱਗ ਗਿਆ ਹਲਾਂ ਤੇ ਗੇੜੇ ਲਾਉਣ। ਉਹ ਕੰਪਿਊਟਰ ਕਰਾਹ ਤੇ ਤਾਂ ਇਹ ਆਪ ਹੀ ਲੱਗ ਜਾਂਦਾ ਵਾ ਡਰਾਈਵਰ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂ ਮਾਮੇ ਹੋਣਾਂ ਕੋਲ, ਉਧਰ ਲੱਗਦੇ ਇਹਨਾਂ ਨਾਲ ਸਾਫ਼ ਸਫਾਈ ਕਰਵਾਉਣ। ਪਹਿਲਾਂ ਜੋ ਖਾਲ ਖੂਲ ਘੜਿਆ ਸਾਰਾ, ਜਿਹਦੇ 'ਚ ਹੁਣ ਪਾਣੀ ਛੱਡਿਆ ਪਿਆ ਖੱਤਿਆਂ 'ਚ। ਇਹ ਦੋ ਕਿਆਰੇ ਲਾਤੇ ਆਪਾਂ ਪੰਚਾਇਤੀ 'ਚ ਚੌਲਾਂ ਦੇ, ਇੱਕ ਉਹ, ਇੱਕ ਉਹ ਪਰੇ ਲਾਤਾ। ਇੱਥੋਂ ਵਾਲੇ ਵੀ ਐਂ ਕਹਿੰਦੇ ਨੇ, ਕਹਿੰਦੇ ਤੁਸੀਂ ਤਾਂ ਸਾਡੇ ਨਾਲੋਂ ਵੀ ਤੇਜ਼ ਚੱਲਦੇ ਹੋ ਬਾਅਦ ਚੋਂ ਲੱਗ ਕੇ। ਆਹ ਨੇੜੇ ਤੇੜੇ ਦੇ ਸਾਰੇ ਖੇਤਾਂ ਵਾਲੇ ਤਿਆਰ ਕਰੀ ਬੈਠੇ ਸੀ ਵਾਹਣ ਵਾ ਕੱਦੂ ਕਰਕੇ, ਉਹਨਾਂ ਦੇ ਹਜੇ ਤੱਕ ਝੋਨਾ ਨਹੀਂ ਲੱਗਿਆ ਹੈਗਾ। ਬਾਕੀ ਵੀ ਕੱਦੂ ਕਰਨ ਵਾਲੇ ਹੀ ਸੀ ਉਹਨਾਂ ਦੇ। ਆਪਾਂ ਸਾਰਾ ਤਿਆਰ ਕਰਿਆ ਗਾ, ਆਪਾਂ ਤਾਂ ਵੀ ਉਹਨਾਂ ਨਾਲੋਂ ਪਹਿਲਾਂ ਕਰਤਾ। ਹੈਰਾਨ ਨੇ ਇਹ ਲੋਕ ਆਪਾਂ ਤੋਂ ਵੀ ਇੰਨੀ ਫੁਰਤੀ। ਨਾ ਬਸ ਮੈਂ ਨਹੀਂ ਪੀਣਾ, ਉਹਨੂੰ ਪਿਲਾ ਦੇ। ਆਪ ਪੀ ਲਈਂ ਵੀਰੇ। ਇਹ ਅੱਜ ਮੌਸਮ ਵੀ ਸਿਰਾ ਹੋਇਆ ਪਿਆ, ਕੱਲ੍ਹ ਤਾਂ ਜਿਉਂ ਮੀਂਹ ਪਿਆ ਵਾ। ਦੇਖੋ ਤਾਂ ਬੱਦਲ ਕਿੰਨੇ ਸੋਹਣੇ ਲੱਗਦੇ ਨੇ। ਬਾਕੀ ਮੇਰੀ ਕੈਨੇਡਾ ਵਾਲਿਆਂ ਨੂੰ ਅਪੀਲ ਆ ਵੀ ਤੁਸੀਂ ਆਹ ਨਜ਼ਾਰੇ ਨਹੀਂ ਲੈ ਸਕਦੇ ਜੋ ਕਿ ਅਸੀਂ ਲੈ ਰਹੇ ਹਾਂ ਇੱਥੇ। ਇੱਕ ਦੂਜੇ ਤੇ ਗੱਲ ਡਿੱਗਦੀ ਆ ਜਦੋਂ, ਅੱਜ ਵਾਲੇ ਵਲੌਗ 'ਚ ਤੁਹਾਨੂੰ ਪਤਾ ਲੱਗੂ ਗੱਲ ਕਿਵੇਂ ਡਿੱਗਦੀ ਆ। ਗੱਲ ਥੱਲੇ ਨਹੀਂ ਜਾਂਦੀ, ਤਾਂ ਪਹਿਲਾਂ ਗੱਲ ਛੱਡ ਦਿੰਦੇ ਨੇ, ਬਾਹਲੀ ਖਰਾਬ ਗੱਲ ਡਿੱਗਦੀ ਆ। ਆਹ ਹਜੇ ਖੱਤਾ ਆਪਣਾ ਥੋੜ੍ਹਾ ਜਿਹਾ ਨੀਵਾਂ ਸੀਗਾ, ਇਹ ਤਾਂ ਕਰਕੇ ਇਹ 'ਚ ਆਪਾਂ ਤਵੀਆਂ ਨਹੀਂ ਸੀ ਮਾਰੀਆਂ, ਉਤਰਲਿਆਂ 'ਚ ਸਾਰਿਆਂ 'ਚ ਤਵੀਆਂ ਮਾਰਤੀਆਂ ਸੀਗੀਆਂ। ਇਹ ਖੱਤਾ ਨੀਵਾਂ ਹੋਣ ਕਰਕੇ ਮਾਰੀਆਂ ਨਹੀਂ ਇਹ 'ਚ। ਇਹ ਤਾਂ ਅੱਜ ਰੂਟਾਵੇਟਰ ਹੀ ਮਾਰਤਾ ਮਾਮੇ ਨੇ, ਫਿਰ ਟਰੈਕਟਰ ਮਗਰ ਪਾਇਆ ਹੋਇਆ ਸੀ ਕਬੋਟੇ ਮਗਰ। ਉਹ ਅੱਜ ਹੋਰ ਕਿਸੇ ਵਾਹਣ ਦਾ ਕੱਦੂ ਹੈ ਨਹੀਂ ਸੀ, ਕੱਦੂ ਇਹਦਾ ਇਕੱਲੇ ਦਾ ਸੀ ਕਰਨ ਵਾਲਾ ਸੀ, ਇਹਦਾ ਕੱਦੂ ਕਰਕੇ ਮਗਰ ਇਹ 'ਚ ਮਾਰਤਾ ਫਿਰ। ਚਿੜੀ ਯਾਰ, ਸੱਪ ਬਹੁਤ ਨੇ ਇੱਥੇ, ਬਚ ਕੇ।